ਹਾਂਜੀ, ਮਸਲੀਨ ਕਾਟਨ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ। ਘੇਰਾ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਐਮਬ੍ਰੋਇਡਰੀ ਕੀਤੀ ਹੋਈ, ਸਲੀਵਸ ਤੇ ਐਮਬ੍ਰੋਇਡਰੀ ਆਏਗੀ ਐਂਡ ਨੈਕ ਲਾਈਨ ਬਣੀ ਹੋਏਗੀ। ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣੀ ਜਿਹੜੀ ਲੈਸ ਲੱਗੀ ਹੋਈ ਆ, ਠੀਕ ਹੈ। ਇਹ ਵਾਲਾ ਬਹੁਤ ਸੋਹਣਾ ਸੂਟ ਹੈ ਜੀ, ਕਾਟਨ ਦੇ ਸੂਟ ਹੈ, ਲੀਲਨ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਸੂਟ ਹੋਣਗੇ ਐਂਡ ਦੁਪੱਟੇ ਵੀ ਕਾਟਨ ਦੇ ਹੋਣਗੇ। ਬੈਸਟ ਸਰਦਾਰੀ ਲੁੱਕ ਦੇ ਸੂਟ ਹੋਣਗੇ, different style ਦੇ, ਜਿਸ ਤਰ੍ਹਾਂ ਸਾੜੀ ਟਾਈਪ ਬਣੇ ਹੁੰਦੇ ਨੇ। ਬਹੁਤ ਸੋਹਣਾ ਇਹਨਾਂ ਦੇ ਨੀਚੇ ਬਾਰਡਰ ਆਇਆ ਹੋਇਆ, ਦੁਪੱਟੇ ਵੀ ਪੂਰੇ ਹਾਈਲਾਈਟ ਕੀਤੇ ਹੋਏ ਨੇ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਐਂਡ ਇਹ ਵੀ ਇੱਕ ਨਵਾਂ ਬਹੁਤ ਸੋਹਣਾ ਟ੍ਰੈਂਡ ਆਇਆ ਹੋਇਆ ਜੀ। ਇਹ ਹੁੰਦੇ ਜੀ ਖਾਦੀ ਕਾਟਨ, ਨਵਾਂ ਫੈਬਰਿਕ ਆਇਆ ਐਂਡ ਬਹੁਤ ਸੋਹਣੀ ਇਹਨਾਂ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ, ਪਰ ਮੀਟਰ ਦੇ ਅਕੋਰਡਿੰਗ ਮਿਲ ਜਾਣਗੇ। ਇਹ ਵਾਲੇ ਸੂਟ ਤੁਸੀਂ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ। ਸ਼ਰਟਾਂ ਪ੍ਰਿੰਟਡ ਆਉਣਗੀਆਂ, ਬਾਟਮ ਦੇ ਉੱਪਰ ਵਰਕ ਆਏਗਾ ਐਂਡ ਮਸਲੀਨ ਕਾਟਨ ਦੇ ਦੁਪੱਟੇ ਆਉਣਗੇ। ਮਸਲੀਨ ਕਾਟਨ ਦਾ ਸੂਟ ਹੈ ਜੀ ਇਹ, ਪਿਓਰ ਕਾਟਨ ਨਹੀਂ ਇਹਨੂੰ ਕਹਿ ਸਕਦੇ ਆਪਾਂ। ਇਹ ਵੀ ਕਾਫੀ ਜ਼ਿਆਦਾ ਡਿਮਾਂਡ ਵਿੱਚ ਰਹਿੰਦੇ ਨੇ, ਇਹ ਵੀ ਤੁਸੀਂ ਲੈ ਸਕਦੇ। ਐਂਡ ਜਾਰਜਟ ਦੇ ਸੂਟ ਵੀ ਆਪਾਂ ਅਟੈਚ ਕੀਤੇ ਹੋਏ ਨੇ, ਤੁਸੀਂ ਇਹ ਵੀ ਲੈ ਸਕਦੇ ਹੋ। ਕਾਫੀ ਜ਼ਿਆਦਾ ਇਹਨਾਂ ਦੇ ਮੈਸੇਜ ਆ ਰਹੇ ਸੀ, ਇਹ ਵੀ ਤੁਸੀਂ ਚੈੱਕ ਕਰਕੇ ਲੈ ਸਕਦੇ।